ਕੀ ਹਾਲ ਹੈ ਜੀ?
ਠੀਕ ਹੈ।
ਬਡੋਪਲ ਵਾਲੀ ਢਾਬ ਕੀ ਆਹੀ ਇਹਨੂੰ ਹੀ ਕਹਿੰਦੇ ਹੈਗੇ ਉਹ ਸਾਰੋ ਸੇਮ ਵਾਲਾ ਇਲਾਕਾ ਹੈ ਨਹੀਂ?
ਮੂੰਹ ਹੈ ਉਹ ਤੋਂ। ਹਾਂ।
ਬਿਲਕੁਲ ਵੀ ਦੂਰ ਦੂਰ ਤੱਕ ਕੀਤਾ ਵਿੱਘਾ ਮੈਂ ਉਹ ਠਾਕ।
ਉਹ ਤਾਂ ਘਣਾ ਹੀ ਹੈ।
ਸਰਕਾਰ ਨੂੰ ਚਾਹੀਦਾ ਹੈ ਵੀ ਇਹਦਾ ਕੁਛ ਨਾ ਕੁਛ ਕਰਨ। ਐ ਨਹੀਂ ਲੱਗਦਾ ਕੈਨੇਡਾ ਵਾਲੇ ਨਿਆਗਰਾ ਫਾਲ ਤੇ ਫਿਰਦੇ ਆ। ਪੈਰ ਪੈਰ ਤੇ ਧਰਤੀ ਕਹਿੰਦੇ ਹੋਰ ਹੈ। ਵੇਖੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਭ ਦੇ? ਲਓ ਜੀ, ਆ ਗਏ ਅੱਜ ਇੱਕ ਨਵੇਂ ਬਲੌਗ ਦੇ ਨਾਲ ਤੇ ਤੁਹਾਨੂੰ ਇੱਕ ਐਸੀ ਜਗ੍ਹਾ ਤੇ ਲੈ ਕੇ ਆਏ ਹਾਂ ਜਿਹੜਾ ਦੇਖੀ ਹੋਊਗੀ ਸ਼ਾਇਦ ਸਭ ਨੇ, ਕੀ ਪਤਾ ਕਿਸੇ ਨੇ ਨਾ ਵੀ ਦੇਖੀ ਹੋਵੇ। ਇਤਿਹਾਸ ਦੇ ਨਾਲ ਸੰਬੰਧਿਤ ਹੈ ਆਪਣੇ ਰਾਜਸਥਾਨ ਦੇ। ਕਰਾਉਂਦੇ ਹਾਂ ਤੁਹਾਨੂੰ ਦਰਸ਼ਨ, ਠੀਕ ਹੈ ਜੀ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਬਲੌਗ ਪਹਿਲਾਂ ਬਣਾਉਣ ਦਾ ਕੋਈ ਟਾਈਮ ਨਹੀਂ ਮਿਲਿਆ, ਅੱਜ ਮਾੜਾ ਜਿਹਾ ਇੱਧਰ ਆਏ ਸੀ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਬਣਾ ਲੈਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਦੋ ਚਾਰ ਮਿੰਟਾਂ ਦਾ, ਪੰਜਾਂ ਮਿੰਟਾਂ ਦਾ ਬਣਾ ਲਾਂਗੇ, ਠੀਕ ਹੈ। ਬਣੇ ਰਹੋ ਨਾਲ ਐਂਡ ਤੱਕ, ਆ ਜਾਓ। ਲਓ ਜੀ, ਆਪਾਂ ਗੱਲ ਕਰ ਰਹੇ ਸੀ ਬਡੋਪਲ ਦੀ, ਰਾਜਸਥਾਨ ਵਾਲੇ, ਜਿਹੜਾ ਆਪਣੇ ਸੂਰਤਗੜ੍ਹ ਵਾਲੇ ਪਾਸੇ। ਪਹਿਲਾਂ ਤਾਂ ਏਰੀਆ ਚੈੱਕ ਕਰੋ ਕਿੰਨਾ ਸੋਹਣਾ ਲੱਗ ਰਿਹਾ, ਵਿਊ ਦੇਖੋ ਤੁਸੀਂ ਕਿੰਨਾ ਸੋਹਣਾ ਆ ਰਿਹਾ ਇੱਥੋਂ। ਪੂਰਾ ਸਿਰਾ ਹੀ ਕੰਮ ਹੈ ਹਨਾ। ਮੈਨੂੰ ਤਾਂ ਬੜਾ ਘੈਂਟ ਲੱਗ ਰਿਹਾ ਇੱਧਰ ਦੇਖੋ, ਬਹੁਤ ਵਧੀਆ ਚੀਜ਼ ਹੈ। ਫਿਰ ਤੁਹਾਨੂੰ ਦੱਸਦੇ ਆਂ ਵੀ ਕੀ ਹਿਸਟਰੀ ਹੈ ਇਹਦੀ ਤੇ ਕੀ ਸਿਸਟਮ ਹੈ ਤੇ ਕੀ ਨਹੀਂ, ਤੇ ਬਣੇ ਰਹੋ ਐਂਡ ਤੱਕ ਬਸ। ਚੱਲਦੇ ਹਾਂ ਆਪਾਂ ਉਧਰ ਨੂੰ ਹੁਣ, ਦਿਖਾਉਂਦੇ ਹਾਂ ਤੁਹਾਨੂੰ। ਇਹ ਹੈ ਜੀ ਬਡੋਪਲ, ਬਡੋਪਲ ਏਰੀਆ ਪੀਲੀ ਬੰਗਾ ਤੋਂ ਸੱਤ ਅੱਠ ਕਿਲੋਮੀਟਰ ਦੂਰ, ਇੱਧਰੋਂ ਸੂਰਤਗੜ੍ਹ ਰਾਵਸਰ ਰੋਡ ਦੇ ਉੱਤੇ ਪਿੰਡ ਬਣਿਆ ਹੋਇਆ। ਇਹੋ ਜਿਹੇ ਪੁਰਾਣੇ ਤੁਹਾਨੂੰ ਘਰ ਦੇਖਣ ਨੂੰ ਬਹੁਤ ਮਿਲਣਗੇ ਇੱਥੇ, ਪੁਰਾਣੀਆਂ ਚੀਜ਼ਾਂ ਬਹੁਤ ਹੈ। ਲਓ ਜੀ, ਦੇਖੋ ਦੂਰ ਦੂਰ ਤੱਕ ਬਡੋਪਲ ਦੇ ਸੀਨ। ਬਡੋਪਲ ਦਾ ਇਹ ਇਲਾਕਾ ਹੈ ਨਾ ਜਿਹੜਾ, ਇੱਥੇ ਸੇਮ ਕੁਛ ਜ਼ਿਆਦਾ ਹੀ ਸੀਗੀ ਇਸ ਏਰੀਏ ਦੇ ਵਿੱਚ। ਬਹੁਤ ਸਿਸਟਮ ਜਿਹਾ ਖਰਾਬ ਹੋਇਆ ਪਿਆ। ਖੇਤੀ ਦਾ ਕੰਮ ਵੀ ਇੱਧਰ ਔਖਾ ਜਿਹਾ ਹੀ ਹੈ ਵਿਚਾਰਿਆਂ ਦਾ, ਤੇ ਉਹ ਤਾਂ ਲਗਭਗ ਹੋਣ ਲੱਗ ਗਈ ਖੇਤੀ ਹੁਣ ਤਾਂ। ਸਰਕਾਰ ਨੇ ਵੀ ਬਹੁਤ ਉਪਰਾਲੇ ਕੀਤੇ ਆ ਇੱਥੋਂ ਵਾਸਤੇ। ਚਲੋ ਹੋਰ ਵੀ ਦਿਖਾਉਂਦੇ ਆ ਤੁਹਾਨੂੰ। ਇੱਧਰ ਤੁਸੀਂ ਦੂਰ ਤੱਕ ਨਿਗਾਹ ਮਾਰੋਗੇ ਨਾ, ਧਰਤੀ ਦੇਖੋ ਜਮਾਂ ਚਿੱਟੀ ਹੋਈ ਪਈ ਹੈ ਸ਼ੋਰੇ ਨਾਲ, ਮਤਲਬ ਪਾਣੀ ਖੜਾ ਰਹਿੰਦਾ, ਇੰਨੀ ਸੇਮ ਹੈ ਇਸ ਇਲਾਕੇ ਦੇ ਵਿੱਚ, ਬਹੁਤ ਬੁਰਾ ਹਾਲ ਹੈ ਜੀ। ਤੇ ਆਪਾਂ ਕਹਿੰਦੇ ਰਹਿੰਦੇ ਹਾਂ ਆਪਣੇ ਕੁਛ ਫਸਲ ਨਹੀਂ ਹੁੰਦੀ, ਫਸਲ ਨਹੀਂ ਹੁੰਦੀ। ਆਪਾਂ ਤਾਂ ਸਗੋਂ ਬਹੁਤ ਵਧੀਆ ਇਲਾਕੇ ਦੇ ਵਿੱਚ ਬੈਠੇ ਹਾਂ। ਤੇ ਪਿੱਛੇ ਦੇਖੋ ਤੁਸੀਂ, ਦੇਖੋ ਆਹ ਚੜ੍ਹਾਈ ਵੀ ਖਾਸੀ ਹੈ ਇੱਧਰ ਨੂੰ।
ਏਰੀਆ ਦੇਖੋ, ਕੁਛ ਏਰੀਏ ਦੇ ਵਿੱਚ ਵਧੀਆ ਵੀ ਹੈ, ਕੁਛ 'ਚ ਆਹ ਦੇਖੋ ਇੱਧਰ ਜਿਵੇਂ ਬੰਜਰ ਹੋ ਜਾਂਦਾ ਸਿਸਟਮ, ਐਸ ਟਾਈਪ ਹੋਇਆ ਪਿਆ। ਉਹ ਆਹ ਦੂਰ ਦੇਖੋ ਤੁਸੀਂ, ਜਮਾਂ ਵਾਈਟ ਵਾਈਟ ਜੀ ਚਾਦਰ ਵਿਛੀ ਪਈ ਹੈ ਨਾ, ਜਿਵੇਂ ਸਨੋ ਪਈ ਹੋਵੇ। ਇਹ ਸਿਸਟਮ ਬਹੁਤ ਖਰਾਬ ਹੈ। ਤੇ ਇੱਥੇ ਇੱਕ ਬਡੋਪਲ ਦੀ ਢਾਬ ਵੀ ਕਹਿੰਦੇ ਆ, ਪਤਾ ਨਹੀਂ ਕਿਹੜੀ ਸਾਈਡ ਹੈ, ਪੁੱਛਦੇ ਹਾਂ ਆਪਾਂ, ਚੱਲਾਂਗੇ ਫਿਰ ਕਿਸੇ ਨੂੰ ਪੁੱਛ ਕੇ। ਬਣੇ ਰਹੋ ਐਂਡ ਤੱਕ। ਚੱਲਦੇ ਹਾਂ, ਉਹ ਉੱਥੇ ਵੇਖ ਕੇ ਆਉਂਦੇ ਆ ਵੀ ਕੀ ਹੈਗਾ ਉੱਥੇ ਤੇ ਕੀ ਨਹੀਂ। ਇੱਧਰ ਤਾਇਆ ਜੀ ਪਸ਼ੂ ਲੈ ਕੇ ਆ ਰਹੇ ਆ। ਰਾਮ ਰਾਮ ਤਾਇਆ ਜੀ,
ਰਾਮ ਰਾਮ।
ਕੀ ਹਾਲ ਹੈ ਜੀ?
ਠੀਕ ਹੈ।
ਬਡੋਪਲ ਵਾਲੀ ਢਾਬ ਕੀ ਆਹੀ ਹੈ, ਇਹਨੂੰ ਹੀ ਕਹਿੰਦੇ ਹੈਗੇ ਢਾਬ?
ਖਸ਼ੀ।
ਢਾਬ ਜਿਸ ਇਕੱਠ ਇਕੱਠਾ ਰਵੇ।
ਆ ਬੜੋਪਲੀ ਡਾਬ ਕੋ ਨਹੀਂ ਹੈ, ਬਹੁਤ ਗਮ ਹੈ।
ਅੱਛਾ, ਅੱਗ ਹੈ ਗਾਮ ਕੇ ਅੰਦਰ ਹੈ।
हाँ,
ਅੱਛਾ, ਅੰਦਰ ਹੈ, ਠੀਕ ਹੈ।
और तो सेमो है वो तो।
ਉਹ ਉਹ ਸਾਰੋ ਸੇਮ ਵਾਲਾ ਇਲਾਕਾ ਹੈ ਨਹੀਂ, ਬਿਲਕੁਲ ਵੀ ਦੂਰ ਦੂਰ ਤੱਕ ਕੀਤਾ ਬਿੱਗਾ ਮੈਂ ਉਹ ਠਾਕ।
हाँ, वो तो घना ही है, वो तेरे बीस किलोमीटर तो रह गया जाखड़ा वाली, वो एक ही है।
ਅੱਛਾ, ਠੀਕ ਹੈ, ਭੱਠਾ ਤੱਕ ਹੈ, ਠੀਕ ਹੈ।
हाँ।
ਉਹ ਬਿਲਕੁਲ ਫਸਲ ਕੋ ਨਹੀਂ ਹੋਵੇ ਨਹੀਂ ਅਠੇ। ਹਾਂ ਹਾਂ, ਚਲੋ ਤਾਊ ਜੀ ਨਾਲ ਗੱਲ ਕੀਤੀ ਹੈ ਤੇ ਪਹਿਲਾਂ ਤਾਂ ਆਹ ਦੇਖ ਲਓ ਤੁਸੀਂ, ਫੇਰ ਆਪਾਂ ਪਿੰਡ ਦੇ ਵਿੱਚ ਚੱਲਾਂਗੇ। ਉੱਥੇ ਆ ਉਹ ਢਾਬ ਜਿਹੜੀ ਬੋਲਦੇ ਆ ਬਡੋਪਲ ਵਾਲੀ, ਦੇਖ ਕੇ ਆਵਾਂਗੇ। ਠੀਕ ਆ। ਆਹ ਏਰੀਆ ਦੇਖੋ ਤੁਸੀਂ, ਘੱਟੋ ਘੱਟ ਵੀਹ ਪੱਚੀ ਕਿਲੋਮੀਟਰ ਤਾਈਂ ਐਂ ਹੀ ਹੈ ਸਾਰਾ ਏਰੀਆ। ਬਹੁਤ ਬੁਰਾ ਹਾਲ ਹੈ, ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਚੈੱਕ ਕਰ ਸਕਦੇ ਹੋ ਤੁਸੀਂ, ਆਪਣੇ ਕੋਈ ਪੰਦਰਾਂ ਕੁਆਂਟਲ ਅਠਾਰਾਂ ਕੁਆਂਟਲ ਕਣਕ ਤਾਂ ਹੁੰਦੀ ਹੈ। ਇਹ ਕੀ ਕਿੱਥੇ ਜਾਣ ਵਿਚਾਰੇ। ਦੇਖੋ, ਆਪਾਂ ਕਹਿ ਦਿੰਦੇ ਹਾਂ, ਆਪਾਂ ਨੂੰ ਰੱਬ ਨੇ ਦਾਣੇ ਘੱਟ ਦਿੱਤੇ ਆ, ਇਹ ਜਮਾਂ ਹੀ ਬਾਹਲਾ ਬੁਰਾ ਹਾਲ ਹੈ ਯਾਰ। ਦੇਖੋ ਤਾਂ ਸਹੀ ਤੁਸੀਂ, ਬਹੁਤ ਦੂਰ ਦੂਰ ਤਾਈਂ ਘੱਟੋ ਘੱਟ ਵੀਹ ਪੱਚੀ ਕਿਲੋਮੀਟਰ ਦਾ ਏਰੀਆ ਹੈ। ਬਾਬਾ ਕਹਿੰਦਾ, ਤਾਇਆ ਜੀ ਕਹਿੰਦੇ ਵੀ ਬੁਰਾ ਹਾਲ ਹੈ ਸਾਰੇ ਪਾਸੇ ਹੀ। ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਪਿੰਡ 'ਚ ਵੀ ਜਾ ਕੇ ਆਵਾਂਗੇ। ਬਡੋਪਲ ਵਾਲੀ ਢਾਬ ਬੋਲਦੇ ਜਿਹਨੂੰ, ਜਿੱਥੇ ਕਹਿੰਦੇ ਪਸ ਪੰਛੀ ਹੁੰਦੇ ਆ ਜਿਹੜੇ ਫਲੋਮਿੰਗ ਫਲੈਮਿੰਗ ਖਣੀ ਇਸ ਨਾਮ ਦਾ ਕੋਈ ਪੰਛੀ ਉੱਥੇ, ਉਹਦਾ ਉਹ ਵਧੀਆ ਮਤਲਬ ਉਹਨੂੰ ਆਹ ਚੀਜ਼ ਥਾਂ ਲੱਗਦੀ ਹੈ, ਇੱਥੇ ਬਹੁਤ ਪਾਇਆ ਜਾਂਦਾ ਉਹ। ਅੱਸੀ ਪਚਾਸੀ ਪ੍ਰਕਾਰ ਦੇ ਪੰਛੀ ਕਹਿੰਦੇ ਇੱਥੇ ਆਉਂਦੇ ਆ ਦੇਖਣ ਵਾਸਤੇ, ਇੱਥੇ ਮਤਲਬ ਰਹਿਣ ਵਾਸਤੇ, ਪਾਣੀ 'ਚ ਪਾਣੀ ਵਾਲਾ ਕੋਈ ਸਿਸਟਮ ਆ ਉੱਥੇ। ਚਲ ਦਿਖਾਵਾਂਗੇ ਫਿਰ, ਬਣੇ ਰਹੋ ਹੁਣ ਐਂਡ ਤੱਕ। ਚੱਲਦੇ ਹਾਂ ਆਪਾਂ ਉਧਰ ਨੂੰ, ਦੇਖਦੇ ਹਾਂ ਵੀ ਢਾਬ ਬਡੋਪਲ ਵਾਲੀ ਇਹੀ ਹੈ ਜਾਂ ਕੋਈ ਹੋਰ ਹੈ। ਮਸਜਿਦ ਵੀ ਕਿੰਨੀ ਸੋਹਣੀ ਲੱਗ ਰਹੀ ਹੈ।
ਬਡੋਪਲ ਵਾਲੀ ਢਾਬ ਇਹਨੂੰ ਹੀ ਬੋਲਦੇ ਹੈਗੇ।
ਹਾਂ।
ਠੀਕ ਹੈ ਜੀ। ਮੈਂ ਕਿਹਾ ਚੱਲ ਅੰਕਲ ਕੋਲੇ ਚੱਲਦੇ ਹਾਂ, ਉੱਥੋਂ ਪੁੱਛਦੇ ਹਾਂ। ਲਓ ਜੀ, ਕਰੋ ਦਰਸ਼ਨ ਬਡੋਪਲ ਵਾਲੀ ਢਾਬ ਦੇ।
ਉਹ ਪੁਰਾਣਾ ਖੂਹ ਉਹ।
ਕਿੱਥੇ ਪੁਰਾਣਾ ਖੂਹ?
ਉਹ ਰਿਹਾ।
ਅੱਛਾ, ਉਹ ਸਾਹਮਣੇ।
ਹਾਂ।
ਵਾਹਵਾ ਦੂਰ ਹੈ, ਦੂਰ ਵਾਹਵਾ ਹੈ ਨਾ।
ਨਹੀਂ ਨਹੀਂ, ਉੱਤੋਂ ਦੀ ਆ ਜਾਵੇ।
ਅੱਛਾ, ਉੱਥੋਂ ਦੀ ਰਸਤਾ ਜਾਂਦਾ ਹੈ ਕਿ?
ਹਾਂ, ਦਰਸ਼ਨ ਕਰੋ।
ਇਹ ਕਿੰਨੇ ਕੁ ਸਾਲ ਪੁਰਾਣੇ?
ਇਹ ਸਾਡੀ ਉਮਰ ਹੀ ਆ ਹੀ ਗਈ ਚਾਲੀ ਚਾਲੀ।
ਅੱਛਾ, ਤੇ ਉਹ ਜਿਹੜੇ ਉਧਰ ਬਣੇ ਵੇ ਆ, ਉਹ ਕੀ ਚੀਜ਼ਾਂ ਸਾਹਮਣੇ ਉਹ?
ਇਹ ਸਰਕਾਰੀ ਹਸਪਤਾਲ ਹੈ, ਸਰਕਾਰੀ।
ਅੱਛਾ, ਸਰਕਾਰੀ ਹਸਪਤਾਲ ਹੁੰਦਾ ਸੀ ਇਹ।
ਹਾਂ।
ਠੀਕ ਹੈ। ਤੇ ਇੱਥੇ ਹੋਰ ਵੀ ਬਹੁਤ ਬਾ ਆਉਂਦੇ ਹੋਣੇ ਆ ਬਾਹਰੋਂ ਹਨਾ ਦੇਖਣ ਵਾਸਤੇ, ਪਰਯ- ਪਰਯਟਕ ਹੁੰਦੇ ਆ ਜਿਹੜੇ।
ਉਹ ਅਜੇ ਤੇ ਇੱਥੇ ਨਹੀਂ ਆਇਆ ਜੀ।
ਇੱਥੇ ਜਮਾਂ ਹੀ ਨਹੀਂ ਆਇਆ ਕੋਈ?
ਇੱਥੇ ਨਹੀਂ ਆਇਆ ਜੀ। ਉਹ ਪਰਾਂ ਹੀ ਕੱਲਾ।
ਆਉਣੇ ਚਾਹੀਦੇ ਯਾਰ, ਇਹ ਤਾਂ ਬਹੁਤ ਵਧੀਆ ਚੀਜ਼ ਹੈ। ਬਾਕੀ ਦੇਖੋ ਤੁਸੀਂ ਬਡੋਪਲ ਵਾਲੀ ਢਾਬ, ਬੜਾ ਦੇਖਣ ਦਾ ਮਨ ਕਰਦਾ ਸੀ। ਮੈਂ ਕਿਹਾ ਚੱਲ ਦੇਖ ਕੇ ਆਉਂਦੇ ਹਾਂ, ਨਾਲੇ ਤੁਹਾਨੂੰ ਦਿਖਾ ਕੇ ਆਵਾਂਗੇ। ਆਹ ਦੇਖੋ, ਉਧਰ ਵੀ ਪਾਣੀ ਪਾਣੀ ਆ, ਪਾਣੀ ਪਾਣੀ ਆ ਸਾਰੇ ਪਾਸੇ। ਉਹ ਜਿਹੜਾ ਤੁਸੀਂ ਖੂਹ ਦੇਖ ਰਹੇ ਆ, ਦੂਰ ਵਾਹਵਾ ਹੈ, ਇਹ ਬਹੁਤ ਪੁਰਾਣਾ ਹੈ ਕਹਿੰਦੇ। ਉੱਥੇ ਜਾਇਆ ਤਾਂ ਜਾਂਦਾ ਨਹੀਂ, ਫੇਰ ਜਾਵਾਂਗੇ ਕਦੇ। ਠੀਕ ਹੈ, ਦੇਖੋ ਤੁਸੀਂ, ਸਰਕਾਰ ਨੂੰ ਚਾਹੀਦਾ ਹੈ ਵੀ ਇਹਦਾ ਕੁਛ ਨਾ ਕੁਛ ਕਰਨ। ਕਿਤਾਬਾਂ ਦਾ ਬਹੁਤ ਨਾਂ ਲਿਖਿਆ ਇਹਦਾ, ਬਡੋਪਲ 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 ਦੀ ਢਾਬ ਹੈ, ਫਲਾਨਾ ਹੈ, ਉਹ ਇਹ ਹੈ, ਪਰ ਕੁਛ ਹੋ ਨਹੀਂ ਰਿਹਾ ਇਹਦੇ ਬਾਰੇ। ਬਹੁਤ ਸੋਹਣਾ ਪਿੰਡ ਹੈ। ਦੇਖੋ ਪਿੰਡ, ਦੇਖੋ ਤੁਸੀਂ ਪਿੰਡ ਦਾ ਵਿਊ ਦੇਖੋ ਯਾਰ। ਸਪੈਸ਼ਲ ਤੁਹਾਡੇ ਲਈ ਆਏ ਆ ਵੀਡੀਓ ਬਣਾਉਣ, ਮੈਂ ਕਿਹਾ ਚੱਲ ਦਿਖਾ ਕੇ ਆਈਏ। ਆਹ ਦੇਖੋ, ਐ ਨਹੀਂ ਲੱਗਦਾ ਕੈਨੇਡਾ ਵਾਲੇ ਨਿਆਗਰਾ ਫਾਲ ਤੇ ਫਿਰਦੇ ਆ। ਵੇਖੋ ਹਨਾ, ਮੇਨ ਮੋਟਿਵ ਇਹੀ ਸੀ ਮੇਰਾ ਵੀ ਤੁਹਾਨੂੰ ਦਿਖਾ ਕੇ ਜਾਵਾਂ। ਠੀਕ ਹੈ ਜੀ, ਆਹ ਕੁਛ ਦਿਖਾਤਾ ਤੁਹਾਨੂੰ, ਬਾਹਲਾ ਕੁਛ ਤਾਂ ਹੁਣ ਮੈਂ ਦਿਖਾ ਨਹੀਂ ਸਕਦਾ। ਉਹ ਜਿਵੇਂ ਖੂਹ ਆ, ਉਹ ਬਾਹਲੀ ਦੂਰ ਹੈ, ਜਾਣ ਨੂੰ ਤਾਂ ਜਾ ਵੀ ਸਕਦੇ ਆ, ਦੇਖਦੇ ਆ, ਚਲੋ ਜਾਇਆ ਜਾਂਦਾ ਤਾਂ। ਆਹ ਛੋਟੇ ਛੋਟੇ ਟਾਪੂ ਹੁੰਦੇ ਆ ਜਿਵੇਂ, ਉਵੇਂ ਬਣਿਆ ਪਿਆ ਸਿਸਟਮ, ਟਾਪੂ ਟਾਈਪ ਹੈ, ਜਿਵੇਂ ਟਾਪੂ ਨਹੀਂ ਹੁੰਦੇ ਸਮੁੰਦਰਾਂ 'ਚ, ਉਹ ਉਹ ਸਿਸਟਮ ਜਿਹਾ ਹੋਇਆ ਪਿਆ ਇੱਥੇ ਦੂਰ ਦੂਰ। ਆਹ ਵਿਊ ਦੇਖੋ ਤੁਸੀਂ, ਬਾਹਲਾ ਘੈਂਟ ਲੱਗਦਾ ਆਹ, ਜਿਵੇਂ ਕੋਈ ਕਿਹੜੇ ਜੰਗਲ ਹੁੰਦੇ ਆ ਉਹ, ਉਹਨਾਂ 'ਚ ਆ ਗਏ ਆਪਾਂ ਹਨਾ।
ਦੇਖੋ, ਚਲੋ ਬਣੇ ਰਹੋ ਐਂਡ ਤੱਕ। ਕੋਈ ਦੇਖਦੇ ਹਾਂ ਜੋ ਖੂਹ ਜੇ ਤਾਈਂ ਤਾਂ ਗਏ ਤਾਂ ਆਪਾਂ ਦਿਖਾ ਲਿਆਉਣਾ ਤੁਹਾਨੂੰ। ਤੇ ਹੋਰ ਤਾਂ ਹੁਣ ਮੇਰੇ ਕੋਲ ਹੈ ਨਹੀਂ ਕੁਛ ਦੱਸਣ ਨੂੰ ਤੁਹਾਨੂੰ, ਠੀਕ ਹੈ। ਬਾਕੀ ਥੋੜ੍ਹਾ ਹਿਸਟਰੀ ਸਰਚ ਕਰ ਲਿਓ ਬਡੋਪਲ ਬਾਰੇ, ਪਤਾ ਲੱਗ ਜੂਗਾ ਕੀ ਕੁਛ ਹੈ ਕੀ ਨਹੀਂ। ਠੀਕ ਹੈ, ਬਣੇ ਰਹੋ ਐਂਡ ਤੱਕ। ਲਓ ਜੀ, ਪੁਰਾਣਾ ਖੂਹ ਦੱਸਿਆ ਤਾਂ ਸੀਗਾ ਉਹਨਾਂ ਨੇ, ਪਰ ਉੱਥੇ ਜਾਣ ਨੂੰ ਰਸਤਾ ਹੈ ਨਹੀਂ ਸੀ। ਪਰ ਇੱਥੇ ਖਾਸ ਗੱਲ ਹੈ, ਪੁਰਾਣੀਆਂ ਇਮਾਰਤਾਂ ਬਹੁਤ ਆ। ਦੇਖੋ ਤੁਸੀਂ, ਦੇਖੀ ਚੱਲਿਓ ਬਸ, ਬਣੇ ਰਹੋ ਐਂਡ ਤੱਕ। ਲਓ ਜੀ, ਆਪਾਂ ਚੱਲ ਪਏ ਹਾਂ ਹੁਣ ਵਾਪਸ। ਤੁਸੀਂ ਪਿੰਡ ਦੇਖ ਸਕਦੇ ਆ, ਪੈਰ ਪੈਰ ਤੇ ਧਰਤੀ ਕਹਿੰਦੇ ਹੋਰ ਹੈ। ਵੇਖੋ, ਇਹੀ ਤਾਂ ਖਿੱਚ ਕੇ ਲਿਆਉਂਦਾ ਸਾਰਿਆਂ ਨੂੰ ਘੁੰਮਣ ਵਾਸਤੇ ਇੱਧਰ। ਰਾਜਸਥਾਨ ਦੀ ਧਰਤੀ ਹੈ ਬਈ ਇਹ। ਸ਼ੱਕ ਇੱਥੇ ਅਨਾਜ ਘੱਟ ਹੁੰਦਾ ਹੋਣਾ, ਪਰ ਹੈ ਕੰਮ ਘੈਂਟ ਹੀ। ਖੇਤੀ ਚੈੱਕ ਕਰੋ ਤੁਸੀਂ, ਆਹ ਸਿਰੇ ਕੰਮ ਹੋਇਆ ਪਿਆ ਕਿ ਨਹੀਂ। ਖੰਭੇ ਤੇ ਵੀ ਬਾਹਲੀ ਮਿੱਟੀ ਲੱਗੀ ਆ, ਆਪਣੇ ਤਾਂ ਨਾਲੀ ਦੇ ਵਿੱਚ ਮਾੜੀ ਮੋਟੀ ਲਾ ਜਾਂਦੇ ਆ। ਘੱਟੋ ਘੱਟ ਦੋ ਮਰਲੇ ਥਾਂ ਰੋਕੀ ਖੜਾ ਖੰਭਾ। ਸਿਰਾ ਕੰਮ ਹੈ। ਖੇਤੀ ਜਿਹੜੀ ਉਹ ਆਪਾਂ ਕਈ ਵਾਰੀ ਦੇਖਦੇ ਹਾਂ ਪਹਾੜੀ ਏਰੀਆ 'ਚ ਹੁੰਦੀ ਹੈ, ਉਹਦੇ ਨਾਲ ਦੀ ਹੈ ਇੱਥੇ। ਟਿੱਬਿਆਂ ਦੇ ਉੱਤੇ ਲੋਕਾਂ ਨੇ ਹਰੇਵਾਈ ਬਣਾ ਰੱਖਿਆ ਸਿਸਟਮ ਜਮਾਂ। ਇਹ ਲੋਕ ਖੇਤੀ ਕਿਵੇਂ ਕਰਦੇ ਆ, ਇਹ ਦੇਖੋ ਤੁਸੀਂ ਹੁਣ, ਠੀਕ ਆ। ਬਾਕੀ ਆਹ ਏਰੀਆ ਤੁਸੀਂ ਦੇਖਿਆ ਹੀ ਸੀ। ਲਓ ਜੀ, ਇਹ ਆ ਬਡੋਪਲ ਦਾ ਏਰੀਆ, ਦੇਖ ਹੀ ਲਿਆ ਹੋਣਾ ਤੁਸੀਂ ਸਾਰਿਆਂ ਨੇ। ਦੇਖੋ ਦੂਰ ਦੂਰ ਤੱਕ ਕਿੰਨਾ ਬੁਰਾ ਹਾਲ ਹੈ। ਮੈਂ ਕਹਿੰਦਾ ਦੇਖੋ, ਇੱਥੇ ਆ ਕੇ ਐਂ ਲੱਗਦਾ ਜਿਵੇਂ ਹਿੰਦ ਮਹਾਸਾਗਰ, ਅਰਬ ਸਾਗਰ ਉੱਧਰ ਆ ਗਏ, ਹਨਾ। ਤੇ ਪ੍ਰਸ਼ਾਸਨ ਨੇ ਉਪਰਾਲੇ ਵੀ ਕੀਤੇ ਤਾਂ ਹੈ। ਜ਼ਮੀਨ ਦੇਖੋ ਤੁਸੀਂ ਕਿੰਨੀ ਬਰਬਾਦ ਹੋਈ ਪਈ ਹੈ, ਕਿੰਨੇ ਦੂਰ ਤੱਕ ਏਰੀਆ। ਇੱਧਰ ਬਡੋਪਲ ਤੋਂ ਮਾਣਕਥੇੜੀ, ਮਾਣਕਥੇੜੀ ਵਾਲੇ ਪਾਸੇ ਨੂੰ ਜਾਂਦੇ ਹਾਂ, ਸੂਰਤਗੜ੍ਹ ਵਾਲੇ ਪਾਸੇ ਨੂੰ, ਤੇ ਤੁਹਾਨੂੰ ਆਹ ਹਾਲਾਤ ਮਿਲਣਗੇ। ਦੇਖੋ ਬਡੋਪਲ ਪਿੰਡ ਵੀ ਹੈ, ਇਹਨੂੰ ਟੂਰਿਜ਼ਮ ਵਾਲੇ ਤੌਰ 'ਤੇ ਦੇਖੀਏ ਤਾਂ ਹੈ ਤਾਂ ਚੀਜ਼ਾਂ ਬਹੁਤ ਇਹਦੇ ਵਿੱਚ, ਪਰ ਪ੍ਰਸ਼ਾਸਨ ਕਰੇ ਤਾਂ ਫੇਰ ਹੀ ਹੈ। ਇੱਧਰ ਦੇਖ ਲਓ ਦੂਰ ਤੱਕ, ਉਹ ਦੂਰ ਤੱਕ ਦੇਖ ਦੇਖ ਹੀ ਸਕਦੇ ਆ ਤੁਸੀਂ ਸਾਰੇ, ਹਨਾ। ਤੇ ਐਸੇ ਦੇ ਨਾਲ ਹੀ ਉਹ ਸੱਚ ਆਪਾਂ ਨੂੰ ਉਹ ਕੂਆਂ ਦਾ ਬਈ ਖੂਹ ਸੀ ਜਿਹੜਾ, ਉੱਥੇ ਤਾਂ ਜਾ ਨਹੀਂ ਸਕੇ, ਰਸਤਾ ਬੰਦ ਸੀ, ਅੱਗੇ ਹੈ ਨਹੀਂ ਸੀ। ਠੀਕ ਹੈ ਜੀ, ਤੇ ਐਸੇ ਦੇ ਨਾਲ ਹੀ ਅੱਜ ਦਾ ਬਲੌਗ ਕਰਦੇ ਹਾਂ ਆਪਾਂ ਇੱਥੇ ਹੀ ਖਤਮ। ਇੱਥੋਂ ਹੀ ਸਟਾਰਟ ਕੀਤਾ ਸੀ ਬਡੋਪਲ ਤੋਂ ਤੇ ਇੱਥੇ ਹੀ ਖਤਮ ਕਰ ਜਾਂਦੇ ਹਾਂ, ਹੈ ਕਿ ਨਹੀਂ ਨਵੀਂ ਚੀਜ਼। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਲਾਈਕ ਸਬਸਕ੍ਰਾਈਬ ਜਰੂਰ ਕਰਿਆ ਕਰੋ। ਠੀਕ ਹੈ ਜੀ, ਧੰਨਵਾਦ ਜੀ, ਮਿਲਦੇ ਹਾਂ ਫਿਰ ਅਗਲੇ ਬਲੌਗ 'ਚ।